ਅਜੇ ਤੱਕ ਵੀ ਡੀਜਿਆਂ ਦੇ ਵਿੱਚ ਜਿਹੜਾ ਨਾਲ ਉਹ ਇੱਕ ਨਾਟਕੀ ਟੱਚ ਜਿਹਾ ਲਾਉਂਦੇ ਹੁੰਦੇ ਆ, ਬੜਾ ਕਰਾਰਾ ਪੂਤਨਾ।
ਪੂਤਨਾ, ਜੀ ਜੀ।
ਹਾਂਜੀ, ਅਤੇ ਇਹ ਦੁਗਾਣਾ ਸੀ। ਫਿਰ ਇਸੇ ਤਰ੍ਹਾਂ ਬਾਬਾ ਵੇ ਕਲਾ ਮਰੋੜ, ਨੀ ਨਿੱਕੀਏ ਲਾ ਦੇ ਜ਼ੋਰ, ਇਹ ਵੀ ਡੀਜਿਆਂ ਦੇ ਵਿੱਚ ਅਜੇ ਤੱਕ ਚੱਲਦਾ। ਫਿਰ ਜਿਹੜਾ ਵਾਰ-ਵਾਰ ਸਾਰੇ ਆਪਾਂ ਯਾਦ ਕਰਦੇ ਹਾਂ, ਜਿਹੜਾ ਇਹਦੇ ਵੱਡੇ ਗੀਤਾਂ 'ਚੋਂ ਸਾਬਤ ਹੋਇਆ, ਉਹ Jaswant Sandila ਦਾ ਲਿਖਿਆ ਹੋਇਆ ਸੀ, ਉਹ ਸੀ ਸ਼ਾਹਾਂ ਦਾ ਕਰਜ਼ ਬੁਰਾ, ਜਾੜ ਦਾ ਦਰਦ ਬੁਰਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਇੱਕ ਗੀਤ ਇਹਨੇ, ਇੱਕ ਤਾਂ ਸੀ ਨਾ ਲੱਗੀ ਨਜ਼ਰ ਪੰਜਾਬ ਨੂੰ, ਸੁਰਜੀਤ ਪਾਤਰ ਦਾ ਲਿਖਿਆ ਹੋਇਆ, ਇੱਕ ਕਿਸੇ ਹੋਰ ਲੇਖਕ ਦਾ ਲਿਖਿਆ ਹੋਇਆ ਸੀਗਾ, ਉਹ Jagmohan kaur ਨੇ ਵੀ ਗਾਇਆ ਸੀ।
ਜੀ
ਫਿਰ ਇੱਕ ਸਾਜਨ ਰਾਏਕੋਟੀ ਦਾ ਲਿਖਿਆ ਗੀਤ ਵੀ Jagmohan kaur ਦਾ ਦਹਾਕਿਆਂ ਬੱਧੀ ਚੱਲਦਾ ਰਿਹਾ, ਉਹ ਸੀਗਾ ਘੁੰਡ ਵਿੱਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ, ਰਾਤੀਂ ਅੰਬਰਾਂ 'ਤੇ ਜਿਵੇਂ ਟਹਿਕਦੇ ਤਾਰੇ। Jagmohan kaur ਨੇ ਲੋਕ ਗੀਤ ਵੀ ਗਾ ਬਹੁਤ ਗਾਏ, ਟੱਪੇ ਵਗੈਰਾ, ਅਤੇ ਜਿਹੜੇ ਐਨ ਸ਼ੁੱਧ ਲੋਕ ਗੀਤ ਜਿਹੜੇ ਆਪਾਂ ਕਹਿੰਦੇ ਆ ਉਹ ਸਾਹਮਣੇ ਨਹੀਂ ਆਏ। ਉਹਨਾਂ 'ਚੋਂ ਇੱਕ ਲੋਕ ਗੀਤ ਜਿਹੜਾ ਉਹ ਅਸੀਂ ਵੀ ਇਹ ਤੋਂ ਫਿਰ ਦੁਬਾਰਾ ਗਵਾਇਆ ਸੀ, ਪਹਿਲਾਂ ਵੀ ਗਾਈ ਹੋਇਆ ਸੀ ਉਹ।
ਜੀ
ਉਹ ਮੈਨੂੰ ਜਦੋਂ ਇਹਨਾਂ ਨੇ ਪਹਿਲਾਂ ਸੁਣਾਇਆ ਤਾਂ ਉਹ ਇੱਕੀ ਸੈਕਟਰ ਆਪਣੀ ਮਾਤਾ ਦੇ ਨਾਲ ਸੁਣਾਇਆ, ਜਦੋਂ ਅਸੀਂ ਅਜੇ ਮੈਟਰ ਸਿਲੈਕਟ ਕਰ ਰਹੇ ਸੀ ਕੈਸਟ ਵਾਸਤੇ, ਅਤੇ ਉਹਨਾਂ ਨੇ ਨਾ ਸਿਰ ਜੋੜ ਕੇ ਮਾਂ ਧੀ ਨੇ, ਉਹ ਕਹਿੰਦੇ ਵੀ ਅਸੀਂ ਪਹਿਲਾਂ ਵੀ ਇਹ ਗਾਉਂਦੀਆਂ ਹੁੰਦੀ ਸੀ, ਤੁਹਾਨੂੰ ਗਾ ਕੇ ਦਿਖਾਉਂਦੇ ਹਾਂ।
ਜੀ।
ਉਹਦੇ 'ਚ ਲਾਈਨਾਂ ਆਉਂਦੀਆਂ ਸੀ, ਹਰੀਆਂ ਪੀਲਾਂ ਪੱਕੀਆਂ ਕੋਈ ਹੋ ਗਈਆਂ ਲਾਲ ਗੁਲਾਲ ਨੀ ਮਾਏ, ਧੀਆਂ ਨੂੰ ਸਹੁਰੇ ਤੋਰ ਕੇ ਹੁਣ ਕਿਹਾ ਕੁ ਲੱਗਦਾ ਜੀ, ਨੀ ਭਲੀਏ ਮਾਏ ਭਲੀਏ ਲੋਕੇ।